ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਕਿ ਅੱਜ ਮੇਰਾ ਬਰਥਡੇ ਹੈ ਤੇ ਅੱਜ ਬੱਚਿਆਂ ਨਾਲ ਮਿਲ ਕੇ ਆਪਾਂ ਆਪਣਾ ਬਰਥਡੇ ਮਨਾਵਾਂਗੇ। ਤੇ ਮੇਰੇ ਨਾਲ ਵੀਰਪਾਲ ਨੇ, ਮੇਰੇ ਜੀਵਨ ਸਾਥੀ, ਜਿਹੜੇ ਅੱਜ ਕੱਲ੍ਹ ਵੀਡੀਓ ਦੇ ਵਿੱਚ ਘੱਟੋ ਘੱਟ ਮਤਲਬ ਘੱਟ ਦੀਂਹਦੇ ਨੇ, ਬਿਜ਼ੀ ਨੇ। ਚਲੋ ਕੋਈ ਨਹੀਂ, ਅੱਗੇ ਅਸੀਂ ਦੋਨੋਂ ਜਣੇ ਵੀਡੀਓ ਬਣਾਵਾਂਗੇ ਤੇ ਅੱਜ ਤੁਹਾਡੇ ਨਾਲ ਮਿਲ ਕੇ ਅਸੀਂ ਆਪਣਾ ਬਰਥਡੇ ਸੈਲੀਬ੍ਰੇਟ ਕਰਾਂਗੇ। ਆਹ ਦੇਖੋ, ਪਿੱਛੇ ਕੇਕ ਜਾਂ ਖਾਣ ਪੀਣ ਦੀਆਂ ਜਿਹੜੀਆਂ ਆਈਟਮਾਂ ਨੇ, ਉਹ ਤਿਆਰ ਨੇ। ਇਹ ਕਿਹਨੇ ਕਰੀਆਂ ਨੇ ਤਿਆਰ? ਉਹ ਆਹ ਦੇਖੋ, ਇਹ ਮੇਰੇ ਬੱਚੇ ਨੇ, ਨਮਨਜੋਤ ਤੇ ਤਨਵੀਰ। ਇਹਨਾਂ ਦੋਨਾਂ ਨੇ ਹੀ ਮਤਲਬ ਇਹ ਛੋਟੀ ਜਿਹੀ ਸੈਲੀਬ੍ਰੇਸ਼ਨ ਰੱਖੀ ਹੈ। ਮੈਨੂੰ ਤਾਂ ਪਹਿਲਾਂ ਦੱਸਿਆ ਨਹੀਂ, ਪਰ ਇਹਨਾਂ ਨੇ ਆਪਦੇ ਆਪ ਸਰਪ੍ਰਾਈਜ਼ ਜਿਹੜਾ ਸੈਲੀਬ੍ਰੇਸ਼ਨ ਰੱਖਿਆ, ਅੱਜ ਅਸੀਂ ਤੁਹਾਡੇ ਨਾਲ ਇਹ ਸਾਂਝਾ ਕਰ ਰਹੇ ਹਾਂ। ਤੇ ਆਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜਾ ਕੇਕ ਕੱਟ ਕੇ, ਤੇ ਫੇਰ ਕਰਾਂਗੇ ਆਪਾਂ birthday celebrate.
Happy birthday to you.
ਦੇਖੋ ਜੀ, ਆਹ ਕੱਟਤਾ ਆਪਾਂ ਨੇ ਕੇਕ ਆਪਣੇ ਬਰਥਡੇ ਦਾ।
Birthday to you. Happy birthday, dear Papa. Happy birthday to you.
ਦੋਸਤੋ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ। ਤੁਸੀਂ ਆਹ ਦੇਖੋ, ਇੱਕ ਤਾਂ ਮੇਰਾ ਲਿਖਿਆ ਸੋਹਣ ਸਿੰਘ, ਹੈ ਨਾ? ਹਾਂਜੀ। ਡਾਕਟਰ ਸੋਹਣ ਸਿੰਘ, ਮੇਰਾ ਬਰਥਡੇ ਹੈ। ਤੇ ਉੱਪਰ ਦੇਖੋ ਕੀ ਲਿਖਿਆ, 10K plus. ਦੋਸਤੋ, ਇਹ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਵੀ ਮੇਰੇ YouTube channel ਦੇ ਉੱਪਰ 10,000 ਤੋਂ ਪਲੱਸ ਜਿਹੜੇ ਸਬਸਕ੍ਰਾਈਬਰ ਹੋਏ ਨੇ, ਨਾਲ ਆਪਾਂ ਉਹਦੀ ਵੀ ਪਾਰਟੀ ਦੇ ਰਹੇ ਹਾਂ ਬੱਚਿਆਂ ਨੂੰ। ਜਿਵੇਂ ਕਹਿ ਲਓ ਬੱਚੇ ਕਰ ਰਹੇ ਨੇ ਪਾਰਟੀ। ਆਪਣੇ ਜਿਹੜੇ ਮਤਲਬ ਸਬਸਕ੍ਰਾਈਬਰ ਨੇ, ਉਹ 10K ਤੋਂ ਪਲੱਸ ਹੋ ਗਏ। ਇਸ ਲਈ ਤੁਹਾਡਾ ਸਾਰੇ ਹੀ ਮੇਰੇ ਸਬਸਕ੍ਰਾਈਬਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵੀ ਵੀਰ ਇਹ ਮੇਰੇ ਇਸ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਨੇ ਚੈਨਲ ਤੇ, ਤਾਂ ਉਹ ਵੀ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਮੇਰੀਆਂ ਵੀਡੀਓਜ਼ ਨੂੰ ਇੰਨਾ ਹੀ ਪਿਆਰ ਦਿੰਦੇ ਰਹਿਣ। ਤੇ ਆ ਜਾਓ ਹੁਣ ਆਪਾਂ, ਕਰਾਓ ਜੀ ਮੂੰਹ ਮਿੱਠਾ। ਤੇ ਆਇਆ ਨਾ ਮੇਰੇ, ਤੂੰ ਵੀ ਕਰਾ। ਮੈਂ ਵੀ। ਤੇ ਅੱਜ ਬਹੁਤ ਵਧੀਆ ਲੱਗ ਰਿਹਾ ਜਿਹੜਾ ਬੱਚਿਆਂ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਤੇ ਵੀਰਪਾਲ ਨੇ। ਹੁਣ ਮੈਂ ਥੋੜ੍ਹਾ ਥੋੜ੍ਹਾ ਕੇਕ ਇਹਨਾਂ ਨੂੰ ਵੀ ਖਵਾ ਦਿੰਦਾ ਫਿਰ, ਹੈ ਨਾ? ਦੇਖੋ, ਪਹਿਲਾਂ ਨਮਨ ਨੂੰ ਖਵਾਉਂਦੇ ਹਾਂ। ਨਮਨ ਨੂੰ ਕੇਕ ਦਾ ਚਾਅ ਰਹਿੰਦਾ ਬਹੁਤ ਜ਼ਿਆਦਾ, ਇਸ ਕਰਕੇ ਪਹਿਲਾਂ ਇਹਨੂੰ ਖਵਾ ਦਈਏ ਕਰੀਮ ਜੀ। ਆ ਲਓ। ਆਜਾ ਤਨਵੀਰ, ਤੈਨੂੰ ਵੀ ਖਵਾਵਾਂ। ਲਓ ਜੀ।
ਬਹੁਤ ਧੰਨਵਾਦ ਜਵਾਕੋ, ਤੁਸੀਂ ਨੇ ਮੇਰਾ ਬਰਥਡੇ ਸੈਲੀਬ੍ਰੇਟ ਕੀਤਾ ਤੇ ਐਸੇ ਤਰ੍ਹਾਂ ਖੁਸ਼ੀਆਂ ਜਿਹੜੀਆਂ ਆਉਂਦੀਆਂ ਰਹਿਣ ਤੇ ਛੋਟੀ ਛੋਟੀ ਸੈਲੀਬ੍ਰੇਸ਼ਨ ਆਪਣੀ ਚੱਲਦੀਆਂ ਰਹਿਣ। ਤੇ ਦੋਸਤੋ, ਤੁਸੀਂ ਵੀ ਜਿਵੇਂ ਹੁਣ 10K subscriber ਤਾਂ ਹੋ ਗਏ, ਇਦੋਂ ਅੱਗੇ ਹੋਰ ਸਪੋਰਟ ਕਰਿਓ। ਤੁਹਾਡੇ ਨਾਲ ਹੈ, ਜਿੰਨੇ ਮੇਰੇ ਨਾਲ ਵੱਧ ਜੁੜੋਗੇ ਤਾਂ ਆਪਣੀ ਇਹ ਗਿਣਤੀ ਵੱਧਦੀ ਜਾਊ, ਆਪਣਾ ਪਰਿਵਾਰ ਵੱਡਾ ਹੋਊ। ਇਸੇ ਤਰ੍ਹਾਂ ਆਪਾਂ ਸੈਲੀਬ੍ਰੇਟ ਕਰਦੇ ਰਹਾਂਗੇ। ਤੇ ਹੁਣ ਆਪਣਾ ਅਗਲਾ ਟਾਰਗੇਟ ਹੈਗਾ 20K ਦਾ, ਠੀਕ ਹੈ ਜੀ। ਤੇ ਤੁਸੀਂ ਵੀ ਆਪਣਾ ਪੂਰਾ ਸਪੋਰਟ ਕਰਿਓ ਮੈਨੂੰ ਤੇ ਚੈਨਲ ਨੂੰ ਪੂਰੀ ਸਪੋਰਟ ਕਰਿਓ। ਬਹੁਤ ਧੰਨਵਾਦ। ਦੋਸਤੋ, ਆਹ ਆ ਦੇਖੋ ਆਪਣਾ ਜਿਹੜਾ ਹੈਪੀ ਬਰਥਡੇ ਅੱਜ ਮਨਾ ਰਿਹਾ ਸਾਡਾ ਸਟਾਫ। ਬਹੁਤ ਧੰਨਵਾਦ ਇਹਨਾਂ ਦਾ। Happy birthday to me, happy birthday to you.
ਬੇਟੇ, ਕੀ ਖਾਏਂਗੀ?
ਨਾ, ਮੈਂ ਤੁਹਾਡੇ ਖਾਣਾ ਇਹਦੇ ਵੀਡੀਓ ਦੇ
ਤੁਸੀਂ ਕਰੋ ਜੀ।